ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀ ਅੱਜ ਪਿਆਰਿਓ ਅਸੀਂ ਪਹੁੰਚੇ ਹਾਂ ਕੋਠਾ ਰੋਡ ਤੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਭਗਤਾ ਭਾਈ ਕਾ। ਉੱਥੇ ਖਾਲਸਾ ਜੀ ਦੇ ਇੱਥੇ ਸਟਾਲ ਲਾਈ ਵੀ ਹੈ ਸਰਦਈ ਦੀ, ਜਿਹਦੇ ਵਿੱਚ ਕਾਫੀ ਸਮਾਨ ਸਿਹਤ ਲਈ ਵਧੀਆ ਪਾਉਂਦੇ ਆ। ਉਹ ਹੁਣ ਆਪਾਂ ਖਾਲਸਾ ਜੀ ਨਾਲ ਗੱਲਬਾਤ ਕਰਦੇ ਆ, ਉਹ ਆਪਾਂ ਨੂੰ ਦੱਸਣਗੇ ਵੀ ਕੀ ਕੀ ਹੈ, ਇਹ ਕਾਹਦੇ ਲਈ ਹੈ ਤੇ ਕਿੰਨੇ ਕੁ ਵਧੀਆ ਸਿਹਤ ਲਈ ਚੀਜ਼ ਹੈ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਆਪ ਜੀ ਦਾ ਜੀ ਆਇਆਂ ਜੀ। ਤੇ ਤੁਸੀਂ ਪੁੱਛਿਆ ਜੀ, ਬਹੁਤ ਵਧੀਆ ਗੱਲ ਕੀਤੀ ਹੈ। ਪੁਰਾਤਨ ਸਮੇਂ ਦੇ ਨਾ ਇਹ ਸਾਨੂੰ ਗੋਡ ਗਿਫਟ ਹੈ ਜੀ।
ਠੀਕ।
ਇਹ ਸਰਦਈ ਆ ਜਿਹੜੀ, ਇਹ ਸਿਰ ਦੇ ਕੇ ਲਈ ਆ। ਤੇ ਇਹਦੇ ਵਿੱਚ ਆਪਾਂ ਜੀ ਬਦਾਮ, ਖਸਖਸ ਆ, ਕਾਲੀ ਮਿਰਚ ਆ, ਛੋਟੀ ਇਲਾਇਚੀ ਆ, ਕੇਸਰ ਆ, ਬ੍ਰਹਮੀ ਆ, ਸ਼ੰਖ ਪੁਸ਼ਪੀ ਆ, ਇਹੋ ਜਿਹੀਆਂ ਨੇਕ ਮਤਲਬ ਜੜੀਆਂ ਬੂਟੀਆਂ ਮਤਲਬ ਅਸੀਂ ਨਾਲ ਪਾਉਂਦੇ ਆ ਤੇ ਇਹ ਪਾਉਂਦੇ ਆ। ਇਹ ਸਰੀਰ ਦੀ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦੀ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਜਿਵੇਂ ਨਜ਼ਲਾ, ਜ਼ੁਕਾਮ, ਖਾਂਸੀ, ਠੀਕ ਹੈ ਜੀ, ਕਈਆਂ ਨੂੰ ਸਾਹ ਚੜ੍ਹਦਾ, ਹਾਰਟ ਬੀਟ ਕਈਆਂ ਦੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ, ਇਹ ਉਹਦੇ ਤੇ ਬਹੁਤ ਸੋਹਣਾ ਕਹਿਣ ਦਾ ਕੰਮ ਕਰਦੀ ਹੈ। ਕਈ ਵੀਰਾਂ ਨੂੰ ਲੀਵਰ ਦੀ ਮਤਲਬ ਗਰਮੀ ਹੋ ਜਾਂਦੀ ਹੈ, ਗਰਮੀ ਦਾ ਬਹੁਤ ਹੀ ਸੋਹਣਾ ਇਹ ਮਹਾਰਾਜ ਨੇ ਸਾਨੂੰ ਖਜ਼ਾਨਾ ਦਿੱਤਾ। ਇੱਕ ਤਾਕਤ ਦੀ ਬੇਜੋੜ, ਇੱਕ ਇਹ ਸਰਦਈ ਆ, ਤਾਕਤ ਦਾ ਖਜ਼ਾਨਾ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ। ਇਹ ਸਾਡੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਜੀ।
ਬੱਚੇ ਤੋਂ ਲੈ ਕੇ ਕਈ ਸਾਲ ਤੋਂ ਤੇ ਬਜ਼ੁਰਗ ਤੱਕ ਲੈ ਸਕਦੇ ਆ?
ਹਾਂਜੀ, ਬਹੁਤ ਵਧੀਆ ਜੀ, ਆਪ ਜੀ ਨੇ ਸਵਾਲ ਕੀਤਾ। ਇਹ 6 ਮਹੀਨਿਆਂ ਦੇ ਬੱਚੇ ਤੋਂ ਲਾ ਕੇ ਜੀ, ਉਮਰ ਇਹਦੀ ਕੋਈ ਨਹੀਂ ਜੀ, 6 ਮਹੀਨਿਆਂ ਤੋਂ ਲਾ ਕੇ ਭਲਾ ਇਹ 100 ਸਾਲ ਦਾ, ਭਲਾ ਇਹ 70 ਸਾਲ ਦਾ ਤੇ ਭਲਾ ਇਹ ਮਤਲਬ ਜਿਵੇਂ 125 ਸਾਲ ਦੀ ਉਮਰ ਹੋ ਜਾਂਦੀ ਹੈ, ਉਮਰ ਦਾ ਕੋਈ ਤਕਾਜ਼ਾ ਨਹੀਂਗਾ ਜੀ ਇਹਦੇ ਨਾਲ।
ਹਾਂਜੀ, ਹਾਂਜੀ।
ਕੋਈ ਮਰਜ਼ੀ ਇਹਨੂੰ ਪੀ ਸਕਦਾ ਜੀ।
ਇਹ ਬਿਮਾਰ ਬੰਦੇ ਜਾਂ ਮੰਨ ਲਓ ਕੋਈ ਢਿੱਲਾ ਮੱਠਾ ਆਦਮੀ ਵੀ ਲੈ ਸਕਦਾ?
ਹਾਂਜੀ, ਇਹ ਮਤਲਬ ਜਿਹੜੇ ਵਿਚਾਰੇ ਬਿਮਾਰ ਆ, ਜਿਨ੍ਹਾਂ ਨੂੰ ਕਮਜ਼ੋਰ ਮਤਲਬ ਸਰੀਰ ਦੇ ਦਿਲ ਦੇ ਕਮਜ਼ੋਰ ਆ, ਜਿਨ੍ਹਾਂ ਦੇ ਖਾਧਾ ਪੀਤਾ ਮਤਲਬ ਪਚਦਾ ਹੀ ਨਹੀਂ, ਇਹ ਤੁਸੀਂ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਣ ਲੱਗ ਜਾਓ ਜੀ ਸਤਿਗੁਰ ਦੀ ਕਿਰਪਾ ਦੇ ਨਾਲ। ਪਰ ਬਣੀ ਵਧੀਆ ਤਰੀਕੇ ਦੇ ਨਾਲ ਹੋਵੇ, ਰਗੜਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਰਗੜਾ ਲੱਗਿਆ ਹੋਵੇ, ਠੀਕ ਹੈ ਜੀ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਉਹ ਬੰਦਾ ਦਿਨਾਂ ਦੀ ਤੁਹਾਨੂੰ ਦੱਸਣ ਲੱਗ ਜੂਗਾ ਤੇ ਤੰਦਰੁਸਤ ਹੋਣ ਲੱਗ ਜੂਗਾ ਜੀ।
ਇੱਕ ਖਾਲਸਾ ਜੀ ਆਮ ਪ੍ਰਚਲਿਤ ਗੱਲ ਕਹਿ ਦਿੰਦੇ ਜੀ, ਇਹਦੇ ਵਿੱਚ ਜੇ ਉਹ ਭੰਗ ਪਾਉਂਦੇ ਆ, ਉਹ ਪਾਉਂਦੇ ਆ ਜੀ, ਉਸੇ ਕੋਈ ਗੱਲ ਨਹੀਂ ਜੀ।
ਹਾਂਜੀ, ਇਹ ਜਿਹੜਾ ਰਗੜਾ ਜੀ, ਰਗੜਾ ਤਾਂ ਸੇਮ ਉਹੀ ਹੈ ਜੀ, ਪਰ ਆਪਾਂ ਇਹਦੇ ਵਿੱਚ ਦੇਗ ਨਹੀਂ ਪਾਉਂਦੇ, ਠੀਕ ਹੈ ਜੀ।
ਹਾਂਜੀ।
ਤੇ ਮਤਲਬ ਜਿਹੜੀ ਦੇਗ ਹੁੰਦੀ ਆ ਉਹ ਅੱਗੇ ਹੀ ਹੁੰਦਾ ਸੀ, ਜੰਗਾਂ ਯੁੱਧਾਂ ਦੇ ਵਿੱਚ ਚੱਲਦੀ ਹੁੰਦੀ ਸੀਗੀ ਜੀ, ਕਿਉਂਕਿ ਸਿੰਘਾਂ ਦੇ ਫੱਟ ਲੱਗਦੇ ਹੁੰਦੇ ਸੀਗੇ, ਜਿਵੇਂ ਤੀਰ ਦਾ ਫੱਟ, ਤਲਵਾਰ ਦਾ ਫੱਟ, ਖੰਜਰ ਦਾ ਫੱਟ, ਕਟਾਰ ਦਾ ਫੱਟ, ਇਹੋ ਜਿਹੇ ਮਤਲਬ ਫੱਟ ਲੱਗਦੇ, ਉਹ ਸਿੰਘ ਫਿਰ ਉਹਨਾਂ ਨੂੰ ਕੱਢ ਕੇ ਸਿੱਟਦੇ ਸੀ। ਉਦੋਂ ਕਿਹੜਾ ਮਤਲਬ ਡਾਕਟਰ ਹੁੰਦੇ ਸੀਗੇ ਜੀ, ਤੇ ਉਹ ਫਿਰ ਸਿੰਘਾਂ ਉਵੇਂ ਹੀ ਕਹਿਣ ਦਾ ਆਪਾਂ ਵਿਚਾਰੇ ਕਰਦੇ ਸੀ, ਉਹਦੇ ਗੱਫੇ ਛਕ ਕੇ ਫਿਰ ਮੁਗਲਾਂ ਦੇ ਨਾਲ ਕਹਿੰਦਾ ਦੋ ਹੱਥ ਦੇਖਦੇ ਸੀਗੇ।
ਆਪਾਂ ਖਾਲਸਾ ਜੀ ਕਿੰਨੇ ਕੁ ਚਿਰ ਤੋਂ ਇਹ ਕੰਮ ਕਰਦੇ?
ਇਹ ਦਾਸ ਖੈਰ ਕਰਦਾ ਤਾਂ ਬਹੁਤ ਟਾਈਮ ਤੋਂ ਆ ਜੀ ਪਹਿਲਾਂ, ਪਰ ਅਸੀਂ ਆਪਦੇ ਤੱਕ ਹੀ ਸੀਮਿਤ ਸੀਗੇ, ਕਿਉਂਕਿ ਦਾਸ ਘੁਲਦਾ ਵੀ ਰਿਹਾ ਜੀ। ਮੈਂ 12 ਸਾਲ ਭਲਵਾਨੀ ਕੀਤੀ ਹੈ ਜੀ। ਸਾਡੇ ਮਤਲਬ ਖਾਨਦਾਨ ਦੇ ਵਿੱਚ ਹੀ ਹੈ ਜੀ, ਮੇਰੇ ਵੱਡੇ ਬ੍ਰਦਰ ਘੁਲਦੇ ਆ।
ਅੱਛਾ।
ਤੇ ਆਪਣਾ ਮਤਲਬ ਕਰਦੇ ਆ, ਪਰ ਇਹ ਹੁਣ ਆਪਾਂ ਇਹ ਡੇਢ ਕੁ ਮਹੀਨੇ ਤੋਂ ਮਤਲਬ ਸੇਵਾ ਸ਼ੁਰੂ ਕੀਤੀ ਹੈ ਜੀ।
ਜੀ ਜੀ, ਇਹਦੇ ਵਿੱਚ ਲੋਕਾਂ ਨੂੰ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ?
ਸੇਵਾ ਤੇ ਨਾਲ ਹੀ ਮੇਵਾ ਜੀ। ਮੈਨੂੰ ਬੜਾ ਪਿਆਰ ਮਿਲਦਾ ਜੀ, ਬਹੁਤ ਭਰਾ ਪਿਆਰ ਕਰਦੇ ਆ, ਬੜੇ ਗੁਰਸਿੱਖ ਵੀਰ ਆਉਂਦੇ ਆ ਤੇ ਆਪਦੇ ਆਪ ਨੂੰ ਵੀ ਬੜਾ ਮਾਣ ਫਕਰ ਕਹਿਣ ਦਾ ਭਾਵ ਹੁੰਦਾ।
ਹਾਂਜੀ ਖਾਲਸਾ ਜੀ, ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਡੇ?
ਇਹ ਦੇਸੀ ਸ਼ੱਕਰ ਹੈ ਜੀ, ਇਹ ਮਿਸਰੀ ਹੈ ਜੀ, ਇਹ ਗੁਲਾਬ ਦੇ ਫੁੱਲ ਹੈ ਜੀ, ਦੇਸੀ ਗੁਲਾਬ ਦੇ, ਇਹ ਇਲਾਇਚੀ ਤੇ ਇਹਦੇ ਵਿੱਚ ਹੀ ਕੇਸਰ ਹੈ ਜੀ, ਸੌਰੀ ਮਗਜ ਹੈ, ਠੀਕ ਹੈ ਜੀ। ਇਹ ਕਾਜੂ ਹੈ ਜੀ, ਇਹ ਕੇਸਰ ਤੇ ਛੋਟੀ ਇਲਾਇਚੀ ਹੈ ਜੀ। ਇਹ ਸਾਡਾ ਸੀਕਰੇਟ ਮਤਲਬ ਮਸਾਲਾ ਹੁੰਦਾ ਜੀ, ਠੀਕ ਹੈ ਜੀ। ਇੱਕ ਆਹ ਸਾਡਾ ਮਤਲਬ ਪਾਊਡਰ ਹੁੰਦਾ, ਇਹਦੇ ਵਿੱਚ ਹੀ ਭਸਮਾਂ ਹੁੰਦੀਆਂ ਜੀ। ਆਹ ਮਤਲਬ ਬਦਾਮ ਆ ਜੀ, ਆਹ ਖਸਖਸ ਹੈ ਜੀ, ਇਹ ਕਾਲੀ ਮਿਰਚ ਹੈ ਜੀ, ਆਹ ਸਾਡਾ ਗੁਪਤ ਖਜ਼ਾਨਾ ਜੀ।
ਇਹ ਸਾਰੀਆਂ ਚੀਜ਼ਾਂ ਪਾ ਕੇ ਤਿਆਰ ਕਰਦੇ ਹੋ?
ਹਾਂਜੀ, ਇਹਦੇ ਵਿੱਚ ਤਕਰੀਬਨ ਤਕਰੀਬਨ 18 ਤੋਂ ਮਤਲਬ 19 ਚੀਜ਼ਾਂ ਮਤਲਬ ਪੈ ਜਾਂਦੀਆਂ ਜੀ।
ਇਹ ਫਿਰ ਜੀ ਖਾਲਸਾ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਕਿਵੇਂ ਕਿਹੜੇ ਰਗੜੇ ਨਾਲ ਤਿਆਰ ਕਰਦੇ ਆ, ਮਾੜਾ ਜਿਹਾ ਕਰਾਇਓ ਦਰਸ਼ਨ ਸੰਗਤ ਨੂੰ।
ਇਹ ਅਸੀਂ ਇਸ ਤਰ੍ਹਾਂ ਰਗੜਾ ਲੱਗਦਾ ਜੀ। ਹਾਂਜੀ,
ਆਪਣਾ ਐਡਰੈਸ ਕੀ ਹੈ ਜੀ ਇੱਥੋਂ ਦੇ, ਲੋਕੇਸ਼ਨ?
ਲੋਕੇਸ਼ਨ ਆਪਣੀ ਇਹ ਹੈ ਜੀ, ਅਸੀਂ ਮਤਲਬ 13-13 ਕਿਸਾਨ ਹੱਟ 13-13 ਦੇ ਸਾਹਮਣੇ ਆ ਜੀ, ਠੀਕ ਹੈ ਜੀ। ਤੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ ਮੂਹਰੇ ਹੀ ਮਤਲਬ ਅਸੀਂ ਖੜੇ ਆ ਜੀ। ਕੋਠਾ ਗੁਰੂ ਕਾ ਰੋਡ, ਸ਼ਹਿਰ ਭਗਤਾ ਭਾਈ ਕਾ ਜੀ। ਦਾਸ ਵੈਦ ਬਾਬਾ ਰਣਜੀਤ ਸਿੰਘ ਜੀ ਖਾਲਸਾ, 9888224188 ਮੇਰਾ ਨੰਬਰ ਹੈ ਜੀ।
ਦੁਬਾਰਾ ਫੇਰ ਦਿਓ।
9888224188 ਦਾਸ ਦਾ ਨੰਬਰ ਹੈ ਜੀ।
ਬਾਬਾ ਜੀ, ਇੱਕ ਆਹ ਤੁਹਾਡੇ ਬੋਰਡ ਤੇ ਬਹੁਤ ਸੋਹਣੀ ਗੱਲ ਲਿਖੀ ਵੀ ਹੈ ਵੀ 12 ਸਾਲ ਤੱਕ ਦਾ ਬੱਚਾ ਜੇ ਸਾਨੂੰ ਸੰਪੂਰਨ ਜਪਜੀ ਸਾਹਿਬ ਜਾਂ ਚੌਪਈ ਸਾਹਿਬ ਜਾਂ ਪਹਿਲੀਆਂ ਪੰਜ ਪੌੜੀਆਂ ਜਾਂ ਮੂਲ ਮੰਤਰ ਸੁਣਾਵੇਗਾ ਤਾਂ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇ।
ਇਹ ਬਾਬਾ ਜੀ ਇਸ ਤਰ੍ਹਾਂ ਵੀ ਬੱਚੇ ਅੱਜ ਕੱਲ੍ਹ ਜੀ, ਮੈਂ ਇਕੱਲਾ ਬੱਚਿਆਂ ਨੂੰ ਨਹੀਂ, ਮੈਂ ਸਿਆਣਿਆਂ ਨੂੰ ਵੀ ਕਈ ਵਾਰੀ ਮੈਂ ਸਵਾਲ ਕਰਦਾ ਹੁੰਦਾ ਜੀ ਵੀ ਗੁਰੂਆਂ ਬਾਰੇ ਦੱਸੋ ਜੀ। ਗੁਰੂਆਂ ਬਾਰੇ ਸਾਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਜੀ। ਸਾਡਾ ਵਿਰਸੇ ਤੋਂ ਅਸੀਂ ਬਹੁਤ ਪਿੱਛੇ ਜਾ ਰਹੇ ਹਾਂ ਜੀ। ਤੇ ਇਹ ਬਸ ਭਗਵਾਨ ਨੇ, ਪਰਮੇਸ਼ਰ ਨੇ ਕਹਿਣ ਦਾ ਭਾਵ ਬੁੱਧੀ ਦਿੱਤੀ ਜੀ ਤੇ ਦਿਮਾਗ ਦੇ ਵਿੱਚ ਆਇਆ ਤੇ ਇਹ ਅਸੀਂ ਮਤਲਬ ਚਲਾਇਆ, ਕਿਉਂਕਿ ਮੇਰਾ ਥੋੜ੍ਹਾ ਜਿਹਾ ਪਹਿਲਾਂ ਤੋਂ ਹੀ ਮਤਲਬ ਝੁਕਾਅ ਸੀ ਵੀ ਮੈਂ ਕੋਈ ਇਹੋ ਜਿਹਾ ਕੰਮ ਕਰਾਂ ਜਿਹਦੇ ਨਾਲ ਵੀ ਸਾਰਿਆਂ ਨੂੰ ਸੋਹਣਾ ਲੱਗੇ ਤੇ ਅਸੀਂ ਥੋੜ੍ਹਾ ਜਿਹਾ ਕੀ ਮਹਾਰਾਜ ਦੀ ਬਾਣੀ ਬੱਚਿਆਂ ਨੂੰ ਅਸੀਂ ਪੜ੍ਹਾ ਸਕੀਏ ਜੀ। ਤੇ ਇਸ ਕਰਕੇ ਮਤਲਬ ਇਹ ਅਸੀਂ ਸ਼ੁਰੂ ਕੀਤਾ। ਬੱਚੇ ਮੇਰੇ ਕੋਲੇ ਆਉਂਦੇ ਆ ਜੀ, ਦਸਤਾਰਾਂ ਜਿਹੜੇ ਮਤਲਬ ਬੰਨ੍ਹ ਕੇ ਸਾਨੂੰ ਦਿਖਾਉਂਦੇ ਆ ਬੱਚੇ, ਉਹਨਾਂ ਨੂੰ ਅਸੀਂ ਜੂਸ ਹੀ ਪਿਆਉਂਦੇ ਆ। ਜਿਵੇਂ ਵੱਡਾ ਗਲਾਸ ਆ, ਛੋਟਾ ਗਲਾਸ ਆ, ਚੌਪਈ ਸਾਹਿਬ ਦਾ ਪਾਠ ਸੁਣਾਉਂਦੇ ਆ, ਪਹਿਲੀ ਪੌੜੀ ਦਾ ਜਾਪ ਸੁਣਾਉਂਦੇ ਆ, ਜਿਹਨੂੰ ਮੂਲ ਮੰਤਰ ਅਸੀਂ ਕਹਿ ਦਿੰਨੇ ਆ, ਤੇ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਜਿਹੜੇ ਸੁਣਾਉਂਦੇ ਆ, ਉਹਨਾਂ ਨੂੰ ਅਸੀਂ ਵੱਡੇ ਗਲਾਸ ਮਤਲਬ ਪਿਆਉਂਦੇ ਆ ਜੀ। ਜਿਹੜਾ ਸਾਨੂੰ ਸੰਪੂਰਨ ਸੁਣਾਉਂਦਾ ਜੀ ਬੱਚਾ, ਉਹਨੂੰ ਅਸੀਂ ਸਾਰੀ ਦਿਹਾੜੀ ਮਤਲਬ ਇਹ ਛਕਾਉਂਦੇ ਆ। ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਬੱਚੇ ਛਕ ਕੇ ਜਾਂਦੇ ਆ ਜੀ।
ਹਾਂਜੀ, ਇਹ ਬਹੁਤ ਵਧੀਆ, ਤੁਹਾਡੀ ਸੋਚ ਨੂੰ ਸਲਾਮ ਹੈ ਜੀ।
ਹਾਂਜੀ।
ਬਹੁਤ ਚੰਗੀ ਗੱਲ ਆ। ਇਹ ਬਾਣੀ ਨਾਲ ਜੋੜਦੇ ਆ, ਨਾਲੇ ਤਾਂ ਬੱਚੇ ਜੁੜਦੇ ਨੇ, ਹੋਰ ਵੱਡੇ ਭੈਣ ਭਾਈ ਜੁੜਦੇ ਆ।
ਜੀ। ਹਾਂਜੀ।
ਤੇ ਦੂਜਾ ਜੀ, ਜਿਵੇਂ ਆਪਣੇ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਬਾਹਰ ਵਿਦੇਸ਼ਾਂ ਨੂੰ ਜਾ ਰਹੀ ਹੈ, ਉਹਨਾਂ ਬਾਰੇ ਕੀ ਹੈ ਜੀ ਇਹ?
ਬਸ ਜੀ, ਵਿਦੇਸ਼ਾਂ 'ਚ ਜਿਹੜੇ ਬੱਚੇ ਜਾ ਰਹੇ ਆ, ਮੇਰੀ ਤਾਂ ਇਹੀ ਬੇਨਤੀ ਆ ਹੱਥ ਜੋੜ ਕੇ ਵੀ ਮਤਲਬ ਇੱਥੇ ਕੰਮ ਕਰੋ, ਕਿਰਤ ਕਰੋ।
ਸਮਾਧ ਭਾਈ।
ਬਾਤ ਭਾਈ, ਆਪਣੇ ਬਾਬਾ ਜੀ ਤੋਂ ਸਰਦਾਈ ਪੀਤੀ ਹੈ, ਕਿਵੇਂ ਲੱਗਿਆ ਜੀ?
ਹਾਂਜੀ। ਬਹੁਤ ਵਧੀਆ ਲੱਗੀ, ਫਸਟ ਟਾਈਮ ਪੀਤੀ ਆ ਤੇ ਬਹੁਤ ਵਧੀਆ ਲੱਗੀ ਸਰਦਾਈ।
ਕਿਵੇਂ ਮੰਨ ਲਓ ਆਪਾਂ ਠੰਡੇ ਜਾਂ ਉਹ ਕੋਈ ਸਟੈਂਗ ਕਹਿੰਦੇ ਕਿ ਉਹ ਆ ਰਹੀ ਆ, ਉਹ ਨਵੀਂ ਜਨਰੇਸ਼ਨ ਨੂੰ, ਇਹਦੇ ਬਾਰੇ ਕੀ ਵਿਚਾਰ?
ਹਾਂਜੀ, ਇਹ ਤਾਂ ਹੈ। ਨਹੀਂ ਨਹੀਂ, ਆਪਣਾ ਇਹ ਬਹੁਤ ਵਧੀਆ ਚੀਜ਼ ਹੈ ਜੀ। ਗਰਮੀਆਂ 'ਚ ਆਪਣਾ ਠੰਡੀ ਹੈ, ਨਾਲੇ ਤਸੀਰ ਠੰਡੀ ਹੈ ਇਹ ਚੀਜ਼ ਦੀ, ਤੇ ਐਨਰਜੀ ਡਰਿੰਕ ਨਾਲ ਕਾਫੀ ਜ਼ਿਆਦਾ ਵਧੀਆ ਹੈ ਇਹ ਤਾਂ, ਉਹਨਾਂ ਨਾਲ ਤਾਂ ਉਹ ਤਾਂ ਕੁਝ ਵੀ ਨਹੀਂ ਇਹਦੇ ਮੁਕਾਬਲੇ ਜੀ। ਤੇ ਪੀ ਕੇ ਫਸਟ ਟਾਈਮ ਪੀਤੀ ਆ, ਬਹੁਤ ਵਧੀਆ ਲੱਗਿਆ ਪੀ ਕੇ ਜੀ।
ਕੀ ਤੁਹਾਡਾ ਸੁਨੇਹਾ ਜੀ ਵੀ ਕਿ ਠੰਡੇ ਪੀਤੇ ਜਾਣ, ਕੋਕ ਵਗੈਰਾ, ਜਾਂ ਇਹ ਪੀਤਾ ਜਾਵੇ?
ਨਹੀਂ ਨਹੀਂ, ਇਹ ਪੀਤਾ ਜਾਵੇ ਜੀ ਨਾਲੇ ਖਾਲਸਾ ਜੀ ਦੀ ਮਦਦ ਕਰੋ ਵੱਧ ਤੋਂ ਵੱਧ ਆ ਕੇ, ਆਪਾਂ ਸਪੋਰਟ ਕਰਾਂਗੇ ਤਾਂ ਫੇਰ ਹੀ ਹਨਾ ਇੱਥੇ ਲੋਕ ਕਿਰਤ ਕਰਨਗੇ ਹੱਥੀਂ।
ਠੀਕ ਹੈ, ਠੀਕ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਡਾਕਟਰ ਸਾਹਿਬ, ਤੁਸੀਂ ਤਾਂ ਇਹ ਡਾਕਟਰੀ ਲਾਈਨ ਦੇ ਵਿੱਚ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਇੱਕ ਪਾਸੇ ਕੋਕ ਹੈ, ਲਿਮਕਾ ਹੈ, ਤੇ ਇੱਕ ਪਾਸੇ ਬਾਬਾ ਜੀ ਦੀ ਸਰਦਾਈ ਬਣਾਈ ਹੋਈ ਹੈ।
ਹਾਂਜੀ।
ਤੇ ਕੀ ਹੈ ਇਹਦੇ ਬਾਰੇ ਕੀ ਵਿਚਾਰ ਹੈ, ਕੀ ਚੀਜ਼ ਲੈਣੀ ਚਾਹੀਦੀ ਆਪਣੀ ਸਿਹਤ ਲਈ?
ਇਹ ਤਾਂ ਆਪਣੇ ਇਤਿਹਾਸਕ ਆ, ਇਹ ਤਾਂ ਆਪਣੇ ਇਤਿਹਾਸ ਦੇ ਵਿੱਚ ਹੈਗੀ। ਮਤਲਬ ਸਿਹਤ ਨੂੰ ਤਾਂ ਇੰਨੀ ਚੰਗੀ ਹੈ, ਤੁਸੀਂ ਗੱਲ ਹੀ ਛੱਡ ਦਿਓ। ਕਿਉਂ ਬਿਮਾਰੀਆਂ ਨਾਲ ਲੜਨ ਦੀ ਤਾਕਤ ਇਹਦੇ 'ਚ ਹੀ ਹੈ। ਜਿੰਨੀ ਸ਼ਕਤੀ ਇਹਦੇ ਵਿੱਚ ਆ, ਉਨੀ ਹੋਰ ਕਿਸੇ 'ਚ ਨਹੀਂ। ਉਹ ਆਪਾਂ ਕੈਮੀਕਲ ਪੀਂਦੇ ਆ, ਸਟੈਂਗ ਲਾ ਲਓ, ਅੱਜ ਕੱਲ੍ਹ ਦੇ ਬੱਚੇ ਸਟੈਂਗ ਤੋਂ ਬਿਨਾਂ ਸਾਹ ਨਹੀਂ ਲੈਂਦੇ। ਉਹ ਆਪਾਂ ਕੈਮੀਕਲ ਪਿਆ ਰਹੇ ਆ। ਘਰਾਂ 'ਚ ਵੀ ਚਲੋ ਕੋਈ ਰਿਸ਼ਤੇਦਾਰ ਵਗੈਰਾ ਆਉਂਦਾ, ਆਪਾਂ ਕੋਲਡ ਡਰਿੰਕ ਲਿਆਉਣੇ ਆ, ਪਰ ਹੈ ਸਾਰਾ ਨਾ ਕੈਮੀਕਲ ਆ ਸਾਰਾ ਇਹ। ਉਹ ਆਪਣੇ ਇਹ 'ਚ ਸਰੀਰ 'ਚ ਘਾਟਾ ਹੀ ਪਾਉਣੀਆਂ ਨੇ, ਕੋਈ ਫਾਇਦਾ ਤਾਂ ਕਰਨਾ ਨਹੀਂ।
ਠੀਕ ਹੈ।
ਮੈਂ ਤਾਂ ਇਹੀ ਗੱਲ ਕਹਿਣਾ ਗਾ ਵੀ ਇਹਦੇ ਨਾਲੋਂ ਚੰਗੀ ਚੀਜ਼ ਹੈ ਨਹੀਂ ਕੋਈ। ਪਰਿਵਾਰ ਲਈ ਵੀ ਲੈ ਕੇ ਜਾਓ ਇੱਥੋਂ ਤੇ ਖੁਦ ਵੀ ਛਕੋ।
ਅੱਜ ਤੁਸੀਂ ਫਿਰ ਛਕੀ ਸਰਦਾਈ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗੀ। ਮੈਂ ਤਕਰੀਬਨ ਤਕਰੀਬਨ ਜਦੋਂ ਭਗਤੇ ਆਉਣਾ, ਅਸੀਂ ਛਕ ਕੇ ਜਾਂਦੇ ਹਾਂ।
ਹਾਂਜੀ, ਬਾਬਾ ਜੀ ਕੋਲੇ ਹੋ ਕੇ ਹੀ ਜਾਂਦੇ?
ਹਾਂਜੀ ਹਾਂਜੀ, ਹੋ ਕੇ ਜਾਵਾਂ, ਹਾਜ਼ਰੀ ਲਵਾ ਕੇ ਜਾਈਦੀ ਹੈ।
ਠੀਕ ਹੈ, ਬਹੁਤ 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 ਧੰਨਵਾਦ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।